ਜ਼ਿਲ੍ਹਾ ਹਸ਼ਿਆਰਪੁਰ ਦੇ ਸਮੂਹ ਅਕਾਲੀ ਵੀਰੋ ਪਹਿਣੋ ਬਜ਼ੁਰਗੋ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੇਵਲ 2-3 ਮਿੰਟ ਹੀ ਲੈਣੇ ਆ ਪਹਿਲੀ ਗੱਲ ਤਾਂ ਇਹ ਕਿ ਆਪਾਂ ਨੂੰ ਇਹ ਲੋੜ ਕਿਉਂ ਪਈ ਅੱਜ ਬੈਬਰੀ ਕਮੇਟੀ ਕਿਉਂ ਬਣੀ ਕਿਉਂਕਿ ਪਹਿਲਾਂ ਬੜੇ ਵਿਸਤਾਰ ਦੇ ਵਿੱਚ بولیا راٹھا صاحب نے ਤੁਹਾਨੂੰ ساری داستان سنائی ਆ کہ ਜਦੋਂ ਹਾਲਾਤ ਐਸੇ ਹੋ ਗਏ ਤੁਸੀਂ ਦੇਖੋ ਕਿ ਜਦ ਅਕਾਲੀਆਂ ਨਾ 42% ਸਭ ਪੰਜਾਬ ਦੇ ਵਿੱਚ ਵੋਟਾਂ ਫਿਰ 36% ਰਹਿ ਗਿਆ ਫਿਰ 24 ਰਹਿ ਗਿਆ ਫਿਰ 18 ਰਹਿ ਗਿਆ ਫਿਰ 6% ਲੈ ਗਿਆ ਤੇ ਹੁਣ ਤਾਂ ਘਟ ਕੇ 0% ਤੇ ਚਲੇ ਗਿਆ ਜਦੋਂ 22 ਇਲੈਕਸ਼ਨ 'ਚ ਕੋਈ ਉਮੀਦਵਾਰੇ ਨਾ ਲੱਭਿਆ ਸੋ ਵੀਰੋ ਉਹਨਾਂ ਹਾਲਤਾਂ ਦੇ ਵਿੱਚ ਛੋਟੇ ਪ੍ਰਸਾਦ ਕਹਿੰਦੇ ਉਦੋਂ ਛੱਡ ਦੇਣਾ ਚਾਹੀਦਾ ਸੀ ਮੈਂ ਡੁੱਬੀ ਤਾਂ ਜੇ ਸਾਂ ਨਹੀਂ ਆਇਆ ਰੋਂਦੇ ਤਾਂ ਤਾਂ ਹੀ ਆ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਬੜਿਆ ਬੜਾਇਆ ਸਿਸਟਮ ਰਹਿ ਜਾਏ ਪੰਜਾਬ ਦੇ ਲੋਕਾਂ ਨੂੰ ਆਸਾਂ ਵਿਦਾਂ ਨੇ ਕਿ ਸੂਬੇ ਦੀ ਖੇਤਰੀ ਪਾਰਟੀ ਹੋਵੇ ਪਰ ਹੁਣ ਜਦੋਂ ਮਾਲਕੇ ਘਰ ਦਾ ਘਾਟਾਉਣ ਲੱਗ ਜੇ ਤਾਂ ਕਰੀਏ ਕੀ ਆ ਬੀਬੀ ਜੀ ਬੈਠੇ ਨੇ ਬੀਬੀ ਜ਼ਗੀਰ ਕੌਰ ਜੀ ਹੋਰ ਸਾਡੇ ਸੱਜਣ ਤੁਹਾਡੇ ਆਪਣੇ ਆਗੂ ਛੋਟੇ ਆਪਣਾ ਭੁੱਲਿਆ ਰਾਠਾ ਸਾ ਸਾਰਿਆਂ ਨੇ ਅਸੀਂ ਸੋਚਿਆ ਵੀ ਹੁਣ ਮੰਨਦਾ ਤਾਂ ਹੈ ਨਹੀਂ ਹੁਣ ਸਿਰੇ ਅਕਾਲ ਤਾਲ ਸਾਹ ਤੇ ਚੱਲੀਏ ਉੱਥੇ ਜਾ ਕੇ ਉਮੇਦਪੁਰ ਸਿੰਘ ਸਾਹਿਬ ਵੀ ਨਾਲ ਸੀ ਸਾਡੇ ਬਡਾਲਾ ਸਾਹਿਬ ਵੀ ਨਾਲ ਸੀ ਅਸੀਂ ਗਏ ਤੇ ਜਾ ਕੇ ਅਸੀਂ ਇੱਕੋ ਗੱਲ ਕਹੀ ਵੇ ਅਸੀਂ ਬੇਵਸਾ ਅਸੀਂ ਠੀਕ ਨਹੀਂ ਕਰ ਸਕੇ ਅਸੀਂ ਵੀ દોਛੀਆਂ ਸਾਡੂੰ ਵੀ ਸਜ਼ਾ ਦੋ ਪਰ ਦਿਨਾਂ ਕੋਈ ਜ਼ਿੰਮੇਬਾਰਾ ਉਹਨੇ ਸਜ਼ਾ ਦੇ ਕੇ ਸਿੰਘਾ ਬੈਠੇ ਨੇ ਲਿਖਤੀ ਤੌਰ ਤੇ ਦੇ ਕੇ ਆਏ ਔਰ ਅਫਸੋਸ ਇਸ ਗੱਲ ਦਾ ਕਿ ਸਾਰੀਆਂ ਗਲਤੀਆਂ ਮੰਨ ਕੇ ਜਦੋਂ ਕਹਤਾ ਜੇ ਗੋਲੀ ਚਲਾਈ ਕਹਿੰਦਾ ਹਾਜੀ ਚਲਾਈ ਬੇਦਵੀਂ ਕਰਾਈ ਹਾਜੀ ਕਰਾਈ ਸੁਮੇਸ਼ ਸੈਣੀ ਸਿਕਲਾ ਕਾਤਲ ਡੀ.ਐਸ.ਪੀ ਲਾਇਆ ਹਾਜੀ ਲਾਇਆ ਇਹਨਾਂ ਦੇ ਸਾਹਮਣੇ ਜ਼ਾਰਾ ਕੁਝ ਕਹੀ ਗਿਆ ਮੁਖਸਰ ਜਾ ਕੇ ਕਹਿੰਦਾ ਮੈਂ ਤਾਂ ਡੰਗ ਟਪਾਉਣ ਲਈ ਬੋਲਿਆ ਸੀ ਮੈਨੂੰ ਵੀ ਕਿ ਝੂਠੇ ਬਿਆਨ ਤੇ ਪੁੱਛੀ ਜਾਂਦੇ ਸੀ ਦੇਖ ਸਹਬਾਨ ਬੈਠੇ ਨੇ ਮੈਂ ਕਿਹਾ ਮੇਰਾ ਬਿਆਨ ਹੀ ਨਹੀਂ ਹੈ ਮੈਂ ਕਿਉਂ ਝੂਠਾ ਬਿਆਨ ਆਪਣੇ ਉੱਤੇ ਲਾਵਾਂ ਮੈਂ ਉਹ ਕਿਹੜੇ ਫਾਂਸੀ ਲਾਉਣ ਲੱਗੇ ਸੀ ਮੈਂ ਕਿਹਾ ਵੀ ਦਫ਼ਤਰ ਤੋਂ ਬਿਆਨ ਲੱਗਦੇ ਰਹੇ ਆ ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਜਦੋਂ ਭੁੰਦਰ ਸਾਹਿਬ ਦਾ ਬਿਆਨ ਲਾ ਗਿਆ ਹੁਣ ਸਾਰੇ ਕਹਿੰਦੇ ਵੀ ਅੱਛਾ ਮੈਨੂੰ ਕਹੇ ਤੁਸੀਂ ਐਮਪੀ ਰਹੇ ਵਜ਼ੀਰ ਰਹੇ ਤੁਹਾਡਾ ਬਿਆਨ ਕਿਵੇਂ ਲਾ ਸਕਦਾ ਹੈ ਮਾਹੀ ਕੁਝ ਹੁੰਦਾ ਰਿਹਾ ਕਦੇ ਕਿਸੇ ਦਾ ਬਿਆਨ ਦਾਲ ਆਹੀ ਤਾਂ ਪਵਾੜਾ ਪਿਆ ਬਈ ਦਫ਼ਤਰ ਤੋਂ ਬਿਆਨ ਲਵਾ ਲਾ ਕੇ ਮਾਰ ਮਾਰ ਦੀਆਂ ਖੇਡਾਂ ਖੇਡ ਕੇ ਅਕਾਲੀ ਦਲ ਜਿਹੜਾ ਸਪੀਰ ਹੁੰਦਾ ਸੀ ਗੁੱਲੀ ਬਣਾਤਾ ਅਕਾਲੀ ਦਲ ਨਿਮਾ ਅਕਾਲੀ ਦਲ ਦੀ ਜਿਹੜੀ ਰੋਹ ਸੀ ਦਬਕਾ ਸੀ ਭੈ ਸੀ ਉਹ ਖਤਮ ਹੋ ਗਿਆ ਰਾਜਨੀਤੀ ਦੇ ਵਿੱਚ ਸੋ ਇਸ ਕਰਕੇ ਵੀਰੋ ਸਾਨੂੰ ਲਿਖ ਕੇ ਜਾ ਕੇ ਦੇਣਾ ਪਿਆ ਤੇ ਉਦੋਂ ਸਿੰਘ ਸਾਹਿਬਾਨ ਨੇ ਵਧਾਈ ਦੇਣਾ ਦਾਤ ਦੇਣਾ ਇਹਨਾਂ ਨੂੰ ਇਹਨਾਂ ਤੇ ਬੜੇ ਦਬਾਅ ਪਏ ਪਰ ਇਹਨਾਂ ਨੇ ਫੈਸਲਾ ਕਰਾਇਆ ਜਿਹਨੂੰ ਦੁਨੀਆ ਨੇ ਮੰਨਿਆ ਪਾਤ ਖੁਸ਼ ਹੋਇਆ ਪਰ ਇੱਕ ਬੰਦਾ ਨਹੀਂ ਖੁਸ਼ ਹੋਇਆ ਕੋਸ਼ ਝੋਲੀ ਚੁੱਕ ਨਹੀਂ ਖੁਸ਼ ਹੋਏ ਤੇ ਆਖਰ ਜੋ ਹਾਰ ਹੋਣਾ ਸੀ ਅੱਜ ਸਾਡੇ ਸਾਹਮਣੇ ਹੋ ਗਿਆ ਸੋ ਵੱਡੀ ਗੱਲ ਇਹ ਆ ਕਿ ਪੰਥ ਨੂੰ ਜੋੜਨ ਲਈ ਖਿਲਰ ਰਹੀ ਸ਼ਕਤੀ ਨੂੰ ਇਕੱਠਾ ਕਰਨ ਲਈ ਇੱਕ ਤਾਕਤਵਰ ਅਕਾਲੀ ਬਣਾ ਦਲ ਬਣਾਉਣ ਲਈ ਸਿੰਘ ਸਾਬਾਨ ਨੇ ਸੱਤ ਮੈਂਬਰੀ ਕਮੇਟੀ ਬਣਾਈ ਦੋ ਮੈਂਬਰ ਭਾਵੇਂ ਚਲੇ ਗਏ ਪਰ ਪੰਜ ਮੈਂਬਰ ਬੈਠੇ ਨੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਇਹਨਾਂ ਨੂੰ ਵਧਾਈ ਵੀ ਦਿੰਦਾ ਇਹ ਡਟ ਕੇ ਖੜੇ ਔਰ ਇਸ ਗੱਲ ਤੇ ਖੜੇ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਮਾਨ ਸਨਮਾਨ ਦੁਨੀਆ ਦੇ ਵਿੱਚ ਪੰਥ ਦੇ ਵਿੱਚ ਘਟਣ ਨਹੀਂ ਦੇਣਾ ਅਸੀਂ ਡਟ ਕੇ ਖੜਾਂਗੇ ਇਹ ਡਟ ਕੇ ਖੜੇ ਔਰ ਹੁਣ ਜ਼ਿੰਮੇਵਾਰੀ ਇਹਨਾਂ ਦੀ ਇਕੱਲਿਆਂ ਦੀ ਟਿੰਦਸਾ ਸਾਹਿਬ ਕਹਿ ਰਹੇ ਸੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਆ ਆਪਾਂ ਜਿਹੜਾ ਵੀ ਪਾਥਰਾ ਭਲਾ ਚਾਹੁੰਦਾ ਪੰਜਾਬ ਦਾ ਭਲਾ ਚਾਹੁੰਦਾ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦਾ ਉਹਦੇ ਜ਼ਿੰਮੇਵਾਰੀ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਬਬਰ ਅਕਾਲੀਆਂ ਦੀ ਇਹ ਧਰਤੀ ਸ਼ਹੀਦ ਭਗਤ ਸਿੰਘ ਦੀ ਇਹ ਧਰਤੀ ਉਹ ਮਹਾਰ ਜੋਧਿਆਂ ਦੀ ਧਰਤੀ ਨੇ ਅੱਜ ਤੁਸੀਂ ਉਹ ਵਿਰਾਸਤ ਨੂੰ ਕਾਇਮ ਰੱਖਤਾ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਭੁੱਲਿਆ ਰੱਠਾ ਸਾਹ ਹੋਗੇ ਹਰਜੀਤ ਹੋរី ਹੋਗੇ ਚੇਰਮੈਂ ਬੁੱਟਾ ਸੋ ਨਹੀਂ ਹੋਗੇ ਢੜ ਸਾਹਿਬ ਹੋរី ਹੋਗੇ ਜਹਲ ਸਾਹਿਬ ਹੋរី ਹੋਗੇ ਔਰ ਸਾਡੇ ਮਨਜੀਤ ਸੋ ਦਸੂਏ ਨਹੀਂ ਹੋਗੇ ਔਰ ਸਾਡੇ ਭੈਣ ਸਾਹਿਬ ਹੋរី ਹੋਗੇ ਮੈਂ ਸਮਝਦਾ ਜਿਸ ਤਰ੍ਹਾਂ ਤੁਸੀਂ ਅੱਜ ਮਨਪਰ ਸਾਹਿਬ ਹੋរី ਹੋਗੇ ਔਰ ਤੁਸੀਂ ਇਕੱਲੇ ਇਕੱਲੇ ਜਥੇ ਲੈ ਕੇ ਜਿਸ ਤਰ੍ਹਾਂ ਅੱਜ ਇਹ ਇਕੱਠ ਕਰਕੇ ਦਿਖਾਇਆ ਹੈ ਸਾਬਤ ਕਰਤਾ ਕਿ ਲੋਕ ਪਾਂਥ ਦੀ ਆਵਾਜ਼ ਪਾਂਥ ਦੀ ਚੜ੍ਹਦੀ ਕਲਾ ਔਰ ਫਾਤਰੀ ਮਹਾਜਤੇਵੰਦੀ ਸ਼ਰੋਮਣੀ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਇਹਤ ਮਜਬੂਤ ਦੇਖਣਾ ਚਾਹੁੰਦੇ ਆ ਕਿਉਂ ਦੇਖਣਾ ਚਾਹੁੰਦੇ ਹੋ ਭਰਾਓ ਸਾਡਾ ਹਾਲ ਬਹੁਤ ਮਾੜਾ ਹੋ ਗਿਆ ਅੱਜ ਪੰਜਾਬ ਦਾ ਵਾਰਸ ਕੋਈ ਨਹੀਂ ਰਿਹਾ ਤੁਸੀਂ ਦੇਖੋ ਹੋੜਾ ਪੈਜਦੇ ਨੇ ਆ ਆਪ ਵਾਲੇ ਕਹਿੰਦੇ ਧਰਨਾ ਲਾਈ ਬੈਠਿਆ ਨੰਗਲ ਜਦੋਂ ਬੀਬੀ ਐਮਪੀ ਦੀ ਮੈਂਬਰਸ਼ਿਪ ਜਿਹੜੀ ਸਥਾਈ ਮੈਂਬਰਸ਼ਿਪ ਸੀ ਜਦੋਂ ਕੇਂਦਰ ਸਰਕਾਰ ਨੇ ਖੋਲੀ ਉਦੋਂ ਇੱਕ ਚਿੱਠੀ ਨਹੀਂ ਲਿਖੀ ਉਦੋਂ ਕੋਈ ਮੰਤਰੀ ਨਹੀਂ ਗਿਆ ਮੁੱਖ ਮੰਤਰੀ ਨੇ ਤਾਂ ਚੀਜ਼ ਜਾਨਾ ਸੀ ਕਿ ਸਾਡਾ ਹੱਕ ਆ ਇਸ ਕੰਟਰੋਲ ਦੇ ਵਿੱਚ ਸਾਡਾ ਕਿਉਂ ਖੋਇਆ ਜਾ ਰਿਹਾ ਉਹਦਾ ਫਾਇਦਾ ਇਹ ਹੁੰਦਾ ਸੀ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਸੀ ਉਹ ਮੈਂਬਰ ਪਾਣੀ ਆਪਾਂ ਨੂੰ ਦੇ ਦਿੰਦਾ ਸੀ ਹਰਿਆਣੇ ਦਾ ਵੀ ਰਾਜਸਥਾਨ ਦਾ ਵੀ ਮੈਂ ਤਾਂ ਮੇਰਾ ਤਾਂ ਹਰਕਾਰ ਰਿਹਾ ਮੈਨੂੰ ਪਤਾ ਤੇ ਜਦੋਂ ਆਪਾਂ ਨੂੰ ਲੋੜ ਨਹੀਂ ਸੀ ਹੁੰਦੀ ਉਦੋਂ ਹਰਿਆਣੇ ਨੂੰ ਛੱਡ ਦਿੰਦਾ ਸੀ ਆ ਫਾਇਦਾ ਸੀ ਤੇ ਉਹ ਮੈਂਬਰੇ ਕੱਢਦਾ ਕੋਈ ਬੋਲਿਆ ਹੀ ਨਹੀਂ ਹੋਰ ਤਾਂ ਹੋਰ ਡੈਂਸ ਸੈਫਟੀ ਐਕਟ ਬਣਿਆ 2021 ਦੇ ਵਿੱਚ ਤੁਸੀਂ ਹੈਰਾਨ ਹੋਵੋਗੇ ਅੱਜ ਤਾਰਾ ਮਾਰਦੇ ਨੇ ਕੋਈ ਕਹਿੰਦਾ ਜਿਹਾ ਐ ਕਰਵਾਇਆ ਕਰੋ ਜਦੋਂ ਡੀਐਸਏ ਬਣਿਆ ਡੈਂਸ ਸੈਫਟੀ ਐਕਟ 2021 ਪੰਜਾਬ ਦੇ ਇੱਕ ਵੀ ਐਮਪੀ ਨੇ ਪਾਰਲੀਮੈਂਟ ਵਿੱਚ ਕੋਈ ਆਵਾਜ਼ ਨਹੀਂ ਠਾਈ ਕੋਈ ਰੌਲਾ ਨਹੀਂ ਪਾਇਆ ਕੋਈ ਕਿਹਾ ਨਹੀਂ ਕਿ ਬੜਾ ਗਲਤ ਹੈ ਕਿਉਂਕਿ ਅਮਰ ਤਨੂੰ ਕਾਇਮ ਰੱਖਣਾ ਸੂਬੇ ਦਾ ਹੱਕ ਹੁੰਦਾ ਇਹ ਸਾਡੇ ਅਧਿਕਾਰਾਂ ਦੇ ਸਿੱਧੇ ਤੌਰ ਤੇ ਦਾਖਲ ਅੰਦਾਜ਼ੀ ਸੀ ਕੇਂਦਰ ਸਰਕਾਰ ਦੀ ਪਰ ਉਦੋਂ ਕੋਈ ਬੋਲਿਆ ਨਹੀਂ ਫੋਟਾ ਰੇ ਲਾਈ ਜਾਂਦੇ ਨੇ 4 ਦਿਨ ਪਹਿਲਾਂ 4000 ਕਿਊਸਕ ਪਾਣੀ ਦੇ ਕੇ ਹਟੇ ਹਰਿਆਣੇ ਨੂੰ ਫੋਟਾ ਰੇ ਲਾਈ ਜਾਂਦੇ ਨੇ ਸੋ ਕੁੱਲ ਮਿਲਾ ਕੇ ਮੈਂ ਕਹਿਣਾ ਚਾਹੁੰਦਾ ਕਿ ਜਿੰਨੀ ਦੇਰ ਪੰਜਾਬ ਦਾ ਦਰਦ ਰੱਖਣ ਵਾਲੇ ਪੰਜਾਬ ਦੀ ਗੱਲ ਕਰਨ ਵਾਲੇ ਕੋਈ ਇੱਕ ਜਜ਼ਬੇਵੰਦ ਨਹੀਂ ਹੋਏਗੀ ਉੰਨੀ ਦੇਰ ਹਾਲ ਨਹੀਂ ਹੋਏਗਾ ਅੱਜ ਤੁਸੀਂ ਦੇਖੋ ਆ ਹੁਣ ਪਹਿਲਗਾਮ ਦੇ ਮਸਲੇ ਤੇ ਜਦੋਂ جنگ ਹੋਣ ਲੱਗਿਆ ਤਾਂ ਉਹ ਤਾਂ ਬਹੁਤ ਸੀਧ ਪੈਰ ਹੋਈ ਦੁਨੀਆ ਭਰ ਦੇ ਵਿੱਚ ਪਾਰ ਦੇ ਪਾਰਲੀਮੈਂਟ ਮੈਂਬਰਾਂ ਦੇ ਡੈਲੀਗੇਸ਼ਨ ਬਣਾ ਕੇ ਭੇਜੇ ਮੈਂ ਕਿਹਾ ਇੱਕ ਡੈਲੀਗੇਸ਼ਨ ਪੰਜਾਬ ਤੋਂ ਵੀ ਭੇਜ ਦੋ ਪੰਜਾਬ ਦਰਦਾਂ ਹਟਾ ਰਿਹਾ ਪੰਜਾਬ ਸਿਨੇ ਚ ਗੋਲੀਆਂ ਖਾ ਰਿਹਾ ਪੰਜਾਬ ਦੀਆਂ ਸੜਕਾਂ ਟੁੱਟ ਰਹੀਆਂ ਪੰਜਾਬ ਦੇ ਸਕੂਲ ਟੁੱਟ ਰਿਹਾਏ ਨੇ ਪੰਜਾਬ ਦਾ ਪਾਣੀ ਖਤਮ ਹੋ ਰਿਹਾ ਤੇ ਸਰਹੱਦਾ ਤੇ ਕਿਸਾਨ ਆਪਣੇ ਖੇਤਾਂ ਵਿੱਚ ਨਹੀਂ ਜਾ ਸਕਦੇ ਆ ਹੁਣੇ ਪਰਸੋ ਚੋਂ ਚੌਥੇ ਕਿਸਾਨ ਦਾ ਫੋਨ ਆਇਆ ਉਹ ਕਹਿੰਦੇ ਬਰਸੀਮ ਨਹੀਂ ਅਸੀਂ ਵੀ ਨਹੀਂ ਸਕਦੇ ਬੰਦ ਕਰਤੇ ਪਸ਼ੂ ਭੁੱਖੇ ਮਾਰੇ ਨੇ ਤੇ ਕੋਈ ਪੁੱਛਣ ਵਾਲਾ ਨਹੀਂ ਇੱਕ ਡੈਲੀਗੇਸ਼ਨ ਭਾਰ ਸਰਕਾਰ ਨੂੰ ਸਰਦੀ ਸੂਬੇ ਤੇ ਭੇਜਣਾ ਚਾਹੀਦਾ ਸੀ ਇੱਥੋਂ ਦੇ ਕਿਸੇ ਐਮਪੀ ਨੇ ਕੋਈ ਡੈਲੀਗੇਸ਼ਨ ਦਾ ਕੀ ਜਣਾ ਸੀ ਇਕੱਠੇ ਹੋ ਕੇ ਮਤਾਂ ਨਹੀਂ ਪਾਇਆ ਵੀ ਸਾਡੀ ਦਾ ਸਾਥ ਛੋਣ ਲੋ ਸੋ ਮੈਂ ਤਾਂ ਅੱਜ ਆਇਆ ਸਾਡੀ ਸਾਰੀ ਲੀਡਰਸ਼ਿਪ ਬੈਠੀ ਆ ਗਏ ਨਹੀਂ ਹਰ ਪੇਸੇ ਜੀ ਤੁਸੀਂ ਮੈਂ ਤੁਹਾਨੂੰ ਕਹਿਣਾ ਚਾਹਨਾ ਅਸੀਂ ਸਾਰੇ ਨਾਲ ਤੇ ਤੁਸੀਂ ਦਵਾਈ ਕਰੋ ਆਪਾਂ ਇੱਕ ਡੈਲੀਗੇਸ਼ਨ ਲੈ ਕੇ ਸਰਹੱਦਾ ਤੇ ਜਾਈਏ ਉੱਥੋਂ ਦੇ ਲੋਕਾਂ ਦੀ ਸੁਣਵਾਈ ਕਰੀਏ ਪੰਜਾਬ ਦੇ ਲੋਕਾਂ ਨੂੰ ਅਹਿਸਾਸ ਹੋਵੇ ਕਿ ਸਾਡੀ ਕੋਈ ਸਾਹ ਲੈਣ ਵਾਲਾ ਆ ਗਿਆ ਸਾਡੀ ਕੋਈ ਗੱਲ ਸੁਣਨ ਵਾਲਾ ਆ ਗਿਆ ਕਿਉਂਕਿ ਆਉਣ ਬੜੇ ਸਮੇਂ ਦੇ ਵਿੱਚ ਆ ਭਰਤੀ ਕਰਕੇ ਨਹੀਂ ਅਸੀਂ ਬੰਦ ਕੇ ਦੇਣਾ ਕੰਮ ਕਿ ਤੁਹਾਡੀ ਮੈਂਬਰਸ਼ਿਪ ਕਰ ਲਈ ਇੱਥੇ ਰੋਕਣਾ ਭਰਤੀ ਕਰਨ ਤੋਂ ਬਾਅਦ ਸ਼ਰੋਣੀ ਅਕਾਲੀਦਾਰ ਵੜਾਉਣਾ ਉਹ ਅਕਾਲੀਦਾਰ ਵੜਾਉਣਾ ਜਿਹਦਾ ਰੋਗ ਜਿਹਦਾ ਦਮਕਾ ਜਿਹਦਾ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਹੁੰਦਾ ਸੀ ਅੱਜ ਤੱਕ ਖਤਮ ਹੋ ਗਿਆ ਜਿਵੇਂ ਦੱਸ ਰਾਇ ਦੀ ਛੋਟੇ ਪਰ ਸਾਡੇ ਜਥੇਦਾਰ ਹੈਡ ਗ੍ਰਾਫੀ ਸ੍ਰੀ ਦਰਬਾਰ ਸਾਹਿਬ ਦਾ ਹੋਵੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਰਿਹਾ ਹੋਵੇ ਤੇ ਜਹਾਜ਼ ਤੋਂ ਉਹਨੂੰ ਲਾਤਾ ਹੋਵੇ ਤੇ ਕਿਸੇ ਸੈਕਟਰੀ ਨੇ ਕਿਸੇ ਵਜ਼ੀਰ ਨੇ ਪ੍ਰਧਾਨ ਮੰਤਰੀ ਨੇ ਤਾਂ ਕਹਿਣੇ ਕੀਆ ਕਿਸੇ ਨੇ ਮਾਫੀ ਤਾਂ ਮੰਗਣੀ ਕੀਤੀ ਅਫਸੋਸ ਤੱਕ ਨਹੀਂ ਕਿਹਾ ਸੋ ਇਸ ਕਰਕੇ ਅੱਜ ਜੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਕਿਉਂਕਿ ਸਾਡੇ ਕੋਈ ਕਾਰੋਬਾਰ ਕਰਨਾ ਫੈਕਟਰੀਆਂ ਚੁੱਕ ਕੇ ਲੈ ਗਏ ਦੁਕਾਨਾਂ ਬੰਦ ਕਰਕੇ ਲੈ ਗਏ ਇੰਡਸਟਰੀ ਹੈ ਕੋਈ ਨਹੀਂ ਕਾਰੋਬਾਰ ਰਿਹਾ ਕੋਈ ਨਹੀਂ ਕੈਨੇਡਾ ਅਮਰੀਕਾ ਨੇ ਸਾਡੇ ਬੱਚੇ ਬੰਦ ਕਰਤੇ ਜਾਣ ਤੋਂ ਆ ਸਾਡੀ ਜਵਾਨੀ ਫਰਸਟ੍ਰੇਸ਼ਨ ਚ ਕੁਫ ਰਹੀ ਆ ਸੋ ਇਹ ਜਵਾਨੀ ਨੂੰ ਕਾਰੋਬਾਰ ਤੇ ਲਾਉਣ ਲਈ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਸਾਡਾ ਇੱਕੋ ਇੱਕ ਦਾ ਹੈ ਜੇ ਅਸੀਂ ਪੰਜਾਬ ਦਾ ਦਰਦ ਰੱਖਣ ਵਾਲੀ ਪੰਜਾਬ ਦੀ ਗੱਲ ਕਰਨ ਵਾਲੀ ਪੰਜਾਬ ਦੀ ਆਵਾਜ਼ ਬਣਨ ਵਾਲੀ ਕੋਈ ਐਸੀ ਧਿਰ ਪੈਦਾ ਕਰੀਏ ਜਿਹੜੀ ਤੁਹਾਡੇ ਸਾਰੇ ਮਸਲੇ ਹੱਲ ਕਰਾ ਸਕੇ ਉਹ ਕੇਵਲ ਤੇ ਕੇਵਲ ਜੇ ਕੋਈ ਹੋ ਸਕਦੀ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ ਬਣ ਕੇ ਆ ਜਿਹੜਾ ਅਸੀਂ ਸ਼ਰਮਣੀ ਅਕਾਲੀ ਦਰ ਆਪਾਂ ਬਣਾਉਣਾ ਸ਼ੁਰੂ ਕੀਤਾ ਇਹਨੂੰ ਅਸੀਂ ਸਫਲ ਕਰੀਏ ਤਾਂ ਕਿ ਅਸੀਂ ਵੱਡੇ ਵੱਡੇ ਕੰਮ ਕਰਾ ਸਕਦੇ ਆ ਵਜ਼ੀਰ ਦੀ ਰਾਜ ਦੀ ਬੜੀ ਵੱਡੀ ਸ਼ਕਤੀ ਹੁੰਦੀ ਆ ਮੈਂ ਇੱਕੋ ਟੈਲੀਫੋਨ ਕੀਤਾ ਸੀ ਰਵੀਓ ਨੂੰ ਮੈਂ ਕਿਹਾ ਤੈਨੂੰ ਨਹਾ ਤੇ ਡੋਬ ਦੂੰਗਾ ਜੇ ਮੁੰਡੇ ਮਾਰਤੇ ਜਦੇ ਮੁੰਡਿਆਂ ਨੂੰ ਨਹਿਰ ਦੇ ਕੱਡੇ ਤੋਂ ਲਿਆ ਕੇ ਥਾਣੇ 'ਚ ਬੰਦ ਕਰਤਾ ਸੀ ਆਹੀ ਮੋਤੀ ਸਾਹਿਬ ਜਿਹੜਾ ਸੁਣਦਾ ਨਹੀਂ ਕਿਸੇ ਦੀ ਲੈਣਾ ਕੋਈ ਇਸ ਇਨੈਕਟ ਲਿਆਉਣ ਲੱਗੇ ਸੀ ਮੈਂ ਕੱਲਾ ਸੀ ੜ ਗਿਆ ਮੈਂ ਕਿਹਾ ਅਸੀਂ ਨਹੀਂ ਆਉਣ ਦੇਣਾ ਨਹੀਂ ਵੋਟਾਂ ਪਵਾ ਲੋ ਮੈਨੂੰ ਪਤਾ ਸੀ ਕਿ ਭਾਜੀਪੀ ਦੇ ਤੇ ਐਮਪੀ ਨਹੀਂ ਸੀ ਵੋਟਾਂ ਹੱਕ 'ਚ ਪਾਉਣ ਲੱਗੇ ਕਿਉਂਕਿ ਤੁਸੀਂ ਕਿਸੇ ਨੇ ਵੜ ਨਹੀਂ ਸੀ ਦੇਣਾ ਤੁਸੀਂ ਮੈਨੂੰ ਐਮਪੀ ਬਣਾ ਕੇ ਭੇਜਿਆ ਸੀ ਤੇ ਮੈਂ ਉੱਥੇ ੜ ਗਿਆ ਕੱਲਾ ਹੀ ਆ ਰਿਕਾਰਡ ਭਾਰਤੀ ਪਾਰਲੀਮੈਂਟ ਦਾ ਤੇ ਇਕੱਲੇ ਮੇਰੇ ਅੜਨ ਨਾਲੀ ਉਹ ਬਿੱਲ ਵਾਪਸ ਲੈਣਾ ਪੈ ਗਿਆ ਸੀ ਸੋ ਇਸ ਕਰਕੇ ਅੱਜ ਜੇ ਤੁਸੀਂ ਆਵਾਜ਼ ਬਣਾਉਣੀ ਆ ਪੰਜਾਬ ਦੀ ਤਾਂ ਇੱਕੋ ਇੱਕ ਰਸਤਾ ਜਿਹੜਾ ਸਿੰਘ ਸਹਿਬਾਨ ਨੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਐਲਾਨ ਕਰਕੇ ਕੀਤਾ ਸੀ ਤਾਂ ਬਾਈ ਸਭ ਦਾ ਉਹਦੀ ਆਪਾਂ ਪੂਰਤੀ ਕਰੀਏ ਭਾਵੇਂ ਕੁਝ ਲੋਕ ਭੱਜ ਗਏ ਭਾਵੇਂ ਕੋਈ ਲੋਕ ਛੱਡ ਕੇ ਚਲੇ ਗਏ ਪਰ ਜਿਹੜੇ ਲੋਕ ਡੱਟ ਕੇ ਖੜੇ ਨੇ ਉਹਨਾਂ ਨਾਲ ਖੜ ਕੇ ਜਿਵੇਂ ਅੱਜ ਤੁਸੀਂ ਆਵਾਜ਼ ਬਣ ਕੇ ਖੜੇ ਹੋ ਕਾਂ ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਰਾਹ ਹੈ ਤੋਂ ਬਹੁਤਾ ਕੁਝ ਨਾ ਕਹਿਦਾ ਹੋਇਆ ਇੱਕ ਵਾਰ ਫਿਰ ਤੁਹਾਡਾ ਹਸ਼ਿਆਰਪੁਰ ਜ਼ਿਲ੍ਹੇ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਗਰਮੀ ਬਹੁਤ ਆ ਕੋਈ ਘਰ ਤੋਂ ਨਿਕਲਣ ਦੀ ਜੀ ਨਹੀਂ ਕਰਦਾ ਕਿਸੇ ਦਾ ਫਿਰ ਵੀ ਤੁਸੀਂ ਕਾਫਲਿਆਂ ਦੇ ਰੂਪ ਦੇ ਵਿੱਚ ਅੱਜ ਐਡਾ ਵੱਡਾ ਇਕੱਠ ਕੀਤਾ ਔਰ ਖਾਸ ਤੌਰ ਤੇ ਤੁਹਾਡੇ ਸਾਰੇ ਆਗੂ ਸਹਿਬਾਨ ਦਾ ਜਿਨ੍ਹਾਂ ਨੇ ਸਾਰੇ ਪ੍ਰਬੰਧ ਦੇ ਵਿੱਚ ਹਿੱਸਾ ਪਾਇਆ ਸਾਰਿਆਂ ਦਾ ਧੰਨਵਾਦ ਕਰਕੇ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ Where did